ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦੀ ਜਿਹੜੀ ਦੋਸਤੋ ਆਪਣੀ ਪਹੁੰਚ ਹੈਗੀ ਆ, ਵਿਜ਼ਿਟ ਹੈਗੀ ਆ ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਜੀ। ਸੋ ਬਾਈ ਹੋਰਾਂ ਦਾ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਆ, ਜ਼ਿਆਦਾਤਰ ਜਿਹੜੇ ਦੋਸਤੋ ਤੁਹਾਨੂੰ ਪਸ਼ੂ ਆ ਜਿਹੜੇ ਵਿਕਰੀ ਵਾਲੇ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਆ। ਤੇ ਤਕਰੀਬਨ ਅੱਜ ਆਪਣੀ ਜਿਹੜੀ ਦੋਸਤੋ ਅੱਜ ਤੀਜੀ ਵੀਡੀਓ ਹੈਗੀ ਆ ਇਸ ਘਰ ਤੋਂ। ਅੱਜ ਤਕਰੀਬਨ ਤੁਹਾਨੂੰ ਆਪਾਂ ਤਿੰਨ ਵਹਿੜਾਂ ਦਿਖਾਉਣੀਆਂ ਦੋਸਤੋ, ਜਿਨ੍ਹਾਂ ਦੇ ਵਿੱਚ ਆਪਾਂ ਵੀਰ ਨਾਲ ਗੱਲਬਾਤ ਕਰਕੇ ਪੁੱਛਾਂਗੇ ਕਿੰਨੇ ਐਨੀਮਲ ਜਿਹੜੇ ਸੂਏ ਸਵਾਏ ਨੇ।
ਦੋ ਮਿੰਟ।
ਠੀਕ ਹੈ ਜੀ, ਤੇ ਦੋ ਮੱਝਾਂ ਹੋਣਗੀਆਂ ਜੀ ਇਸ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਅਠਾਈ ਜਨਵਰੀ ਨੂੰ ਜਿਹੜੀ ਇਹ ਵੀਡੀਓ ਬਣਾ ਰਹੇ ਆ ਤੇ ਸਮਾਂ ਜਿਹੜਾ ਦੋਸਤੋ ਤਕਰੀਬਨ ਡੇਢ ਵਜੇ ਦਾ ਜਿਹੜਾ ਨੇੜੇ ਤੇੜੇ ਸਮਾਂ ਹੈਗਾ। ਠੀਕ ਹੈ ਜੀ, ਤੇ ਆਪਣੀ ਜਿਹੜੀ ਤਸੱਲੀ ਆ ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਪਿੰਡ ਮਹਿਮੂਦਪੁਰ ਆਉਣਾ ਪਵੇਗਾ ਤੁਹਾਨੂੰ, ਅਮਰ ਅਮਰਕੋਟ, ਡਿੱਬੀਪੁਰਾ ਤੇ ਬਲਟੋਹਾ ਜਿਹੜੀ ਬਿਲਕੁਲ ਜਿਹੜੀ ਆ ਥੋੜ੍ਹੀ ਥੋੜ੍ਹੀ ਦੂਰੀ ਤੇ ਬਿਲਕੁਲ ਜਿਹੜੇ ਨੇੜੇ ਜਿਹੜਾ ਦੋਸਤੋ ਪਿੰਡ ਹੈਗੇ ਆ, ਜਗਤਪੁਰਾ, ਫਤਿਹਪੁਰ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ ਦੋਸਤੋ। ਤੇ ਇਧਰ ਇੱਕ ਪਾਸੇ ਜੇਕਰ ਆਪਾਂ ਗੱਲ ਕਰੀਏ ਤਾਂ ਰਾਜੋਕੇ ਬਿਲਕੁਲ ਨਜ਼ਦੀਕ ਪਿੰਡ ਆ। ਠੀਕ ਆ ਜੀ, ਤੇ ਲਾਖਣਾ ਵੀ ਬਿਲਕੁਲ ਨੇੜੇ ਪਿੰਡ ਹੈਗਾ। ਆਜੋ ਗੱਲਬਾਤ ਕਰਦੇ ਆ ਵੀਰ ਗੁਰਵੰਤ ਦੇ ਨਾਲ, ਗੱਲਬਾਤ ਕਰਕੇ ਪ੍ਰੋਪਰ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਸਟਾਰਟਿੰਗ ਆ ਜਿਹੜੀ ਹੈਗੀ ਦੋਸਤੋ ਆਪਾਂ ਮੱਝਾਂ ਤੋਂ ਕਰ ਲਾਂਗੇ ਤੇ ਨਾਲ ਨਾਲ ਬਿਲਕੁਲ ਐਂ ਕਰਕੇ ਤੁਰੇ ਜਾਵਾਂਗੇ ਤੇ ਵਹਿੜਾਂ ਵੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਵਹਿੜਾਂ ਬਹੁਤ ਚੰਗੀਆਂ ਤੇ ਖੂਬਸੂਰਤ ਵਹਿੜਾਂ ਹੋਣਗੀਆਂ। ਰੇਟ ਭਾਅ ਬਾਜ਼ਾਰ ਕੀ ਹੈਗਾ ਵੀਰ ਹੋਣਾ ਦਾ, ਉਹ ਵੀ ਆਪਾਂ ਪੁੱਛਾਂਗੇ। ਪਹਿਲੇ ਨੰਬਰ ਤੋਂ ਆਪਾਂ ਸਟਾਰਟ ਕਰਾਂਗੇ, ਉਸ ਤੋਂ ਪਹਿਲਾਂ ਆਪਾਂ ਕਰਾਉਣੇ ਤੁਹਾਡੀ ਗੱਲ ਵੀਰ ਦੇ ਨਾਲ। ਸਭ ਤੋਂ ਪਹਿਲਾਂ ਗੁਰਵੰਤ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰੇ?
ਹੋਰ ਜੀ ਵੀਰ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ।
ਹਾਂਜੀ
ਤੇ ਗੁਰਵੰਤ ਭਾਈ, ਅੱਜ ਆਪਣੇ ਕੋਲ ਟੋਟਲ ਪੰਜ ਨਗ ਆ ਜੀ।
ਹਾਂਜੀ, ਪੰਜ ਨਗ ਜੀ, ਦੋ ਮਹੀਆਂ ਤੇ ਤਿੰਨ ਵਹਿੜਾਂ, ਇੱਕ ਵਹਿੜ ਗੱਭਣ ਆ ਤੇ ਦੋ ਸੂਈਆਂ ਜੀ, ਮੱਝਾਂ ਸੂਈਆਂ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਕਰੀਏ ਵੀਰ ਜੀ ਸਟਾਰਟ, ਪਹਿਲੇ ਨੰਬਰ ਤੋਂ ਇਸ ਆਪਾਂ ਮੱਝ ਤੋਂ ਸਟਾਰਟ ਕਰ ਲਈਏ।
ਹਾਂਜੀ, niliravi ਹੈ ਜੀ, ਅੱਜ ਤੜਕੇ ਸੂਈ ਹੈ ਜੀ ਚਾਰ ਵਜੇ।
ਅੱਜ ਮਾਰਨਿੰਗ ਅਠਾਈ ਨੂੰ ਸੂਈ ਨਾ, ਅਠਾਈ ਜਨਵਰੀ ਨੂੰ ਅੱਜ ਮਾਰਨਿੰਗ ਸੂਈ ਆ ਦੋਸਤੋ।
ਹਾਂਜੀ, ਅਠਾਈ ਜਨਵਰੀ।
ਬੇਸ਼ੱਕ ਤੁਸੀਂ ਧਿਆਨ ਦੇ ਨਾਲ ਵੇਖ ਲਓ, ਬਿਲਕੁਲ ਤਾਜ਼ੀ ਸੂਈ ਆ ਤੇ ਬਿਲਕੁਲ ਜਿਹੜਾ ਪੱਖ ਹੈਗਾ ਦੋਸਤੋ ਨੀਲੀ ਦਾ ਪੱਖ ਆ ਤੇ ਕੱਟੀ ਇਸ ਦੇ ਨੀਚੇ ਆ, ਕੱਟੀ ਦਿੱਤੀ ਆ।
ਹਾਂਜੀ, ਕੱਟੀ ਦਿੱਤੀ ਹੈ।
ਤੇ ਕੱਟੀ ਬੇਸ਼ੱਕ ਬਿਲਕੁਲ ਜਿਹੜੀ ਹੈਗੀ ਆ ਮੋਹਰਾ ਦੇ ਵਿੱਚ ਕਵਾਂਗੇ ਥੋੜ੍ਹੀ ਬਲੈਕ ਕੱਟੀ ਪਾ ਗਈ ਆ ਮੱਝ। ਸੋ ਬਾਕੀ ਮੱਝ ਪ੍ਰੋਪਰ ਸੋਹਣੀ ਹੈਗੀ ਆ। ਤੇ ਸੂਆ ਵੀਰ ਕਿੰਨਵਾਂ ਸੂਈ ਏ?
ਤੀਜਾ ਸੂਆ ਸੂਈ ਵੀਰ ਜੀ।
ਤੀਜਾ ਸੂਆ ਸੂਈ ਹੈ ਜੀ।
ਹਾਂਜੀ, ਚਾਰ ਕਿਲੋ ਬੋਲਾ ਆਪਾਂ ਸਵੇਰੇ ਦਾ ਕੱਢਿਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਜੇਰ ਜੂਰੇ ਨੇ ਪਾਤੀ ਜੀ ਪ੍ਰੋਪਰ।
ਤੇ ਜੇਰ ਵੀਰ ਪ੍ਰੋਪਰ ਪੈ ਗਈ ਆ? ਠੀਕ ਹੈ ਜੀ। ਤੇ ਜੇਰ ਪ੍ਰੋਪਰ ਵੀਰਾਂ ਦਾ ਪੈ ਗਈ ਆ ਤੇ ਸੂਆ ਵੀਰਾਂ ਦਾ ਵੀ ਤੀਜਾ ਸੂਈ ਆ। ਸੋ ਸਿੰਗਲ ਹੱਡੀ ਦੀ ਜਿਹੜੀ ਦੋਸਤੋ ਮੱਝ ਆ ਤੇ ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ, ਅੱਜ ਹੀ ਸੂਈ ਆ।
ਹਾਂਜੀ, ਉਹ ਤਾਂ ਤੁਹਾਨੂੰ ਪਤਾ ਜਦੋਂ ਅਗਲਾ ਡੰਗਰ ਸੂੰਦਾ ਫਰਕ ਪੈਂਦਾ ਬੋਡੀ ਸਟਰਕਚਰ 'ਚ।
ਤੇ ਬਿਲਕੁਲ ਜੀ ਮੇਨਟੇਨ ਕਰਨ ਦੇ ਵਿੱਚ ਹਜੇ ਨਾ ਤਿੰਨ ਕੁ ਦਿਨ ਐਵੇਂ ਲੈ ਜਾਣੇ ਆ, ਕਿਉਂਕਿ ਹਜੇ ਬਿਲਕੁਲ ਪਿੰਡਾ ਪੁੰਡਾ ਪਰੂ, ਪੱਠੇ ਪੁੱਠੇ ਖਾਣੇ ਆ ਪਸ਼ੂ ਨੇ।
ਹਾਂਜੀ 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 ਹਾਂਜੀ
ਤੇ ਆਹ ਜਿਹੜਾ ਦੋਸਤੋ ਇੱਕ ਵਾਰੀ ਫੇਸ ਦੀ ਕੁਆਲਿਟੀ ਦੇਖ ਲਓ ਤੁਸੀਂ। ਠੀਕ ਹੈ ਜੀ।
ਤੇ ਅਗਲੇ ਪੈਰਾਂ ਤੇ ਵੀ ਜਿਹੜਾ ਜਵਾਬ ਦੋਸਤੋ ਹੈਗਾ, ਇੱਕ ਪੈਰ ਤੇ ਅਗਲੇ ਤੇ ਜਵਾਬ ਆ, ਤੇ ਮਗਰਲੇ ਪੈਰ ਜਿਹੜੇ ਦੋਸਤੋ ਧੋਤੇ ਹੈਗੇ ਆ ਤਿੰਨ ਤੋਂ ਚਾਰ ਚਾਰ ਇੰਚ। ਤੇ ਮੱਝ ਤਕਰੀਬਨ ਸੋਹਣੀ ਆ। ਬਾਕੀ ਵੀਰ ਨੂੰ ਕਹਿੰਦੇ ਆਪਾਂ ਖੋਲ ਕੇ ਤੋੜ ਕੇ ਦਿਖਾਉਣੇ ਆ। ਤੇ ਚਵਾ ਚਵੂ ਵੱਲੋਂ ਵੀ ਵੀਰ ਇੱਕ ਗੁਰਵੰਤ ਦੱਸ ਦੇ ਵੀ ਚਾਰੇ ਥਣਾਂ ਦਾ ਚਵਾ ਕਿੱਦਾਂ ਦਿੰਦਾ।
ਹਾਂਜੀ, ਵਧੀਆ ਇੱਕ ਨੰਬਰ ਨਿਕਲੀ ਹੈ ਜੀ ਚਾਰ ਚੌਂਕ ਮੈਂ।
ਠੀਕ ਆ ਜੀ।
ਹਾਂਜੀ, ਆ ਵਿਖਾਈ ਦੇਣੇ ਤੈਨੂੰ। ਆਓ ਜੀ, ਦੇਖੋ ਜੀ, ਆਹ ਲਓ, ਆਹ ਵੇਖੋ।
ਆਹ ਲਓ ਦੋਸਤੋ, ਠੀਕ ਹੈ ਜੀ।
ਹਾਂਜੀ,
ਜਿਵੇਂ ਮਰਜ਼ੀ ਕੋਈ ਬੱਚਾ, ਕੋਈ ਵੀ ਭੈਣ ਬੜੇ ਆਰਾਮ ਨਾਲ ਚਵਾਈ ਕਰ ਸਕਦੀ ਹੈ।
ਬਿ- ਬਿਲਕੁਲ ਠੰਡੀ ਹੈ ਜੀ। ਹਾਂਜੀ ਹਾਂਜੀ, ਚੋਣ ਬਹੁਤ ਪੋਲੀ ਹੈ ਜੀ।
ਤੇ ਪੋਲੀ ਹੈ ਚਵਾਈ ਹੈ ਨਾ। ਠੀਕ ਆ, ਇਹਨੂੰ ਵੀਰ ਖੁੱਲ ਗਏ। ਬਾਕੀ ਦੋਸਤੋ ਆਪਣੀ ਜਿਹੜੀ ਇਹ ਪਹੁੰਚ ਕਰਕੇ ਤਸੱਲੀ ਜ਼ਰੂਰ ਕਰ ਲਿਓ ਆਪਣੀ ਹੱਥੀਂ ਵੀ, ਠੀਕ ਆ ਜੀ। ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਥਣ ਜਿਹੜੀ ਚਵਾਈ ਜਿਹੜੀ ਕਰਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਤੇ ਅੱਗੋਂ ਵੀਰ ਉਹਨਾਂ ਦਾ ਕੰਮ ਜਿਹੜਾ ਪ੍ਰੋਪਰ ਵਿਕਰੀ ਦਾ ਪਸ਼ੂ ਜਿਹੜਾ ਇੱਥੇ ਆਉਂਦਾ ਰਹਿੰਦਾ, ਵਪਾਰ ਦਾ ਕੰਮ ਆ। ਐਨੀਮਲ ਵੈਸੇ ਤੇ ਪੂਰੀ ਤਸੱਲੀ ਨਾਲ ਜਿਹੜੇ ਅੱਗੇ ਦੋਸਤੋ ਚੈੱਕ ਪਾਸ ਕਰਕੇ ਆਉਂਦੇ ਆ, ਲੈ ਕੇ ਵੀ ਆਉਂਦੇ ਆ। ਤੇ ਬੱਚਾ ਜਿਹੜਾ ਕੱਟੀ ਉਹ ਨੀਚੇ ਜ਼ਰੂਰ ਦੇਖ ਲਓ।
ਹਾਂਜੀ, ਆ ਕੱਟੀ ਦਿੱਤੀ, ਕੱਟੀ ਹੁੰਦੀ ਬਹੁਤ ਵਧੀਆ ਜੀ, ਇੰਨਾ ਕੁ ਮੋਹਰਾ ਚੱਲ ਗਈ।
ਹਾਂਜੀ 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 ਇੰਨਾ ਵੀ ਮੋਹਰਾ ਚ ਆਉਂਦੀ ਆ। ਪਿੱਛੋਂ ਪੂਛ ਜਿਹੜੀ ਹੈਗੀ ਆ ਤਿੰਨ ਤੋਂ ਚਾਰ ਇੰਚ, ਦੋ ਤਿੰਨ ਇੰਚ ਜਿਹੜੀ ਵਾਈਟ ਆ, ਤੇ ਮਗਰ ਕੱਟੀ ਬਲੈਕ ਆ ਦੋਸਤੋ, ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ।
ਹਾਂਜੀ ਹਾਂਜੀ
ਤੇ ਬੋਡੀ ਬਣਤਰ ਦੀ ਜਿਹੜੀ ਵੇਖੋਗੇ ਤੁਸੀਂ ਬਿਲਕੁਲ ਜਿਹੜੀਆਂ ਨੀਲੀ ਦੀਆਂ ਮੱਝਾਂ ਦੋਸਤੋ ਤਕਰੀਬਨ ਕੱਦ ਕਾਠ ਬਣਤਰ ਵਾਈਜ਼ ਵੇਖੋਗੇ ਤੇ ਵਧੀਆ ਚੰਗਾ ਕੱਦ ਕਾਠ ਆ, ਕੋਈ ਛੋਟੀ ਜਿਹੀ ਮੱਝ ਨਹੀਂ ਗੀ। ਤੇ ਪਲੱਸ ਹਾਈਟ ਆ, ਮੀਡੀਅਮ ਤੋਂ ਵੀ ਪਲੱਸ ਹਾਈਟ ਕਵਾਂਗੇ। ਆ ਕਰੋ ਚੈੱਕ ਜੀ। ਬਾਕੀ ਥਣ ਥੁਣ ਦਾ ਜਿਹੜਾ ਸਾਈਜ਼ ਆ ਦੋਸਤੋ ਬਹੁਤ ਖੂਬਸੂਰਤ ਆ, ਵਧੀਆ ਚੰਗਾ ਮੁੱਠੀ ਵਾਲਾ ਥਣ ਲੱਗਾ ਹੈਗਾ।
ਹਾਂਜੀ, ਠੰਡੀ ਹੈ ਜੀ, ਭਾਵੇਂ ਕੱਟੀ ਤੋਂ ਬਿਨਾਂ ਬਹਿ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਭਾਈ ਨੀਲੀ ਦੇ ਪਸ਼ੂ ਆ, ਨੀਲੀ ਦੇ ਪਸ਼ੂ ਫਿਰ ਠੰਡੇ ਨਾ ਹੋਣਗੇ ਤੇ ਫਿਰ ਪਤਾ ਹੀ ਆਪਾਂ ਨੂੰ ਹਨਾ।
ਹਾਂ ਹਾਂਜੀ ਹਾਂਜੀ
ਤੇ ਵੀਰਾਂ ਦਾ ਵੀ ਚਾਹੇ ਬੱਚਾ ਛੱਡੋ ਚਾਹੇ ਨਾ ਛੱਡੋ, ਥਾਪੀ ਦੇ ਕੇ ਬਹਿ ਜਾਓ ਥੱਲੇ, ਤੇ ਕਰਮਾਂ ਵਾਲੀਆਂ ਬਿਲਕੁਲ ਦੁੱਧ ਦਿੰਦੀਆਂ ਸੌਂ ਜਾਂਦੀਆਂ ਨੇ। ਤੇ ਅੱਛਾ ਬਾਈ ਗੁਰਵੰਤ, ਕਿੰਨਾ ਮੁੱਲ ਵੀਰੇ?
ਇਹਦਾ ਮੁੱਲ ਵੀਰ ਜੀ ਪਝੱਤਰ ਹਜ਼ਾਰ ਕਰਦੇ ਹਾਂ ਆਪੇ।
ਠੀਕ ਆ,
ਹਾਂਜੀ, ਕੋਈ ਮਾਨਤਾਨ ਹੋ ਜਾਊਗਾ ਜੀ ਮੌਕੇ ਤੇ।
ਮੌਕੇ ਦਾ ਮਾਨਤਾਨ ਹੋ ਜਾਊਗਾ।
ਹਾਂਜੀ,
ਠੀਕ ਆ। ਤੇ ਦੁੱਧ ਜਿਹੜਾ ਨਾਰਮਲ ਦੋਸਤੋ ਜੇਕਰ ਆਪਾਂ ਮੱਝ ਦੇ ਹਿਸਾਬ ਨਾਲ ਦੇਖੀਏ ਤਾਂ ਕੋਈ ਗਿਆਰਾਂ ਬਾਰਾਂ ਲੀਟਰ ਦੀ ਤੁਸੀਂ ਨਾਰਮਲ ਚਵਾਈ ਆ, ਬਾਕੀ ਬਾਰਾਂ ਤੋਂ ਪਲੱਸ ਵੀ ਆ, ਬਾਰਾਂ ਤੋਂ ਪਲੱਸ ਵੀ ਆ।
ਬਾਰਾਂ ਤੋਂ ਪਲੱਸ ਹੀ ਦਊਗੀ ਜੀ। ਹਾਂਜੀ,
ਠੀਕ ਆ, ਪਸ਼ੂ ਦੁੱਧ ਕੱਢ ਦਿੰਦੇ ਬਹੁਤ ਜ਼ਿਆਦਾ।
ਆਹ ਆਪਾਂ ਧਾਰਾਂ ਮਾਰੀਆਂ ਪੰਪੀ ਹੈ ਜੀ, ਵੇਖੋ।
ਬਿਲਕੁਲ ਬਿਲਕੁਲ।
ਹਾਂਜੀ, ਵੇਖੋ।
ਠੀਕ ਆ, ਤੇ ਆ ਕਰੋ ਚੈੱਕ ਜੀ। ਓਵਰਆਲ ਜਿਹੜੀ ਸੋਹਣੀ ਮੱਝ ਆ ਦੋਸਤੋ, ਤੁਸੀਂ ਬੇਸ਼ੱਕ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਸਕਦੇ ਹੋ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਇੱਕ ਹੋਰ ਮੱਝ ਆ ਵੀਰ ਦੇ ਕੋਲ, ਇਹ ਵੀ ਸੂਈ ਆ ਵੀਰ?
ਹਾਂਜੀ, ਇਹ ਵੀ ਸੂਈ ਜੀ।
ਇਹ ਸੂਆ ਵੀਰ ਜੀ ਇੱਕ ਦੱਸੀਏ ਵੀ ਕਿੰਨਵਾਂ ਸੂਈ ਆ?
ਇਹ ਵੀਰ ਜੀ ਘਰ ਵਾਲੇ ਦੇ ਦੂਜਾ ਸੂਆਂ ਦੇ।
ਅੱਛਾ ਜੀ,
ਹਾਂਜੀ, ਉਹ ਤਾਂ ਆਂਦੇ ਸਾਡੀ ਦੂਜੇ ਸੂਏ ਸੂਈ ਹੈ ਜੀ।
ਘਰ ਵਾਲੇ ਫਿਰ ਦੂਜਾ ਹੀ ਕਹਿੰਦੇ ਹਨਾ।
ਹਾਂਜੀ, ਉਹਨਾਂ ਦੂਜਾ ਸੂਆ ਇੱਕ ਜੀ।
ਠੀਕ ਹੈ।
ਹਾਂਜੀ
ਬਾਕੀ ਦੋਸਤੋ ਘਰ ਵਾਲੇ ਨੇ ਅੱਗੋਂ ਵੀਰ ਉਹਨਾਂ ਨੂੰ ਦੂਜਾ ਸੂਆ ਕਿਹਾ, ਬੇਸ਼ੱਕ ਤੁਸੀਂ ਤੀਜਾ ਸੂਆ ਮੰਨ ਕੇ ਲੈ ਕੇ ਜਾ ਸਕਦੇ ਜੇ। ਇਹ ਸੂਈ ਹੈ ਹੁਣ?
ਹਾਂਜੀ, ਸੂਈ।
ਇਹ ਸੂਈ ਆ।
ਹਾਂਜੀ, ਇਹਨੂੰ ਸੂਈ ਨੂੰ ਹੋ ਗਏ ਵੀਹ ਤੋਂ ਪੱਚੀ ਦਿਨ।
ਤੇ ਦਿਨ ਵੀਰ ਕਿੰਨੇ ਕੁ ਹੋ ਗਏ ਨੇ ਸੂਈ ਨੂੰ? ਵੀਹ ਤੋਂ ਪੱਚੀ ਦਿਨ। ਬੱਚਾ ਨੀਚੇ ਕੀ ਆ ਗਿਆ ਜੀ?
ਆ ਮਗਰ ਕੱਟੀ ਹੈ ਜੀ, ਬਹੁਤ ਵਧੀਆ ਟੀਕੇ ਦੀ ਕੱਟੀ ਹੈ, ਵੇਖੋ।
ਠੀਕ ਹੈ ਜੀ।
ਹਾਂਜੀ, ਆਹ ਕੱਟੀ।
ਵੀਹ ਤੋਂ ਪੱਚੀ ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ। ਤੇ ਕੱਟੀ ਆ, ਕੱਦ ਬੁੱਤ ਵੇਖੋ ਕੱਟੀ ਦਾ ਅੱਜ ਦੇ ਸਮੇਂ ਵੇਖੋ ਬਹੁਤ ਵਧੀਆ ਹੈਗਾ।
ਕੱਟੀ ਦਾ ਕੱਦ ਬਹੁਤ ਵੱਡਾ। ਹਾਂਜੀ
ਤੇ ਪੱਚੀ ਦਿਨ ਦਾ ਵੀਰਾਂ ਦਾ ਸਮਾਂ ਹੋ ਗਿਆ ਸੂਈ ਨੂੰ। ਕੱਟੀ ਨਾਲ ਜਿਹੜੀ ਬਹੁਤ ਵਧੀਆ ਹੈਗੀ ਆ, ਉੱਚੇ ਵੱਡੇ ਕੱਦ ਕਾਠ ਦੇ ਵਿੱਚ ਕੱਟੀ ਆ।
ਹਾਂਜੀ ਟੀਕੇ ਦੀ
ਆਜੋ ਹੁਣ ਆਪਾਂ ਤੁਹਾਨੂੰ ਜਿਹੜੀ ਇੱਕ ਵਾਰੀ ਮੱਝ ਪ੍ਰੋਪਰ ਦਿਖਾ ਦਿੰਦੇ ਹਾਂ ਹਰ ਪਾਸੇ ਤੋਂ। ਠੀਕ ਆ ਜੀ। ਆਹ ਫੇਸ ਦੀ ਤੇ ਮੂੰਹ ਮੱਥੇ ਦੀ ਕੁਆਲਿਟੀ, ਬਿੱਲੀ ਅੱਖ ਆ ਦੋਸਤੋ। ਠੀਕ ਆ, ਬਿੱਲੀ ਮਣਕੀ ਅੱਖ ਆ ਬਿਲਕੁਲ। ਜਿਹੜੀ ਦੋਸਤੋ ਬਰੀਕ ਚਮੜੀ ਹੈਗੀ ਆ, ਬਿਲਕੁਲ ਸ਼ਾਈਨ ਕਰਦੀ ਚਮੜੀ ਆ ਤੇ ਬਰੀਕ ਚਮੜੀ ਆ। ਹਵਾਨੇ ਦਾ ਸਟਰਕਚਰ ਤੁਸੀਂ ਵੇਖ ਕੇ ਚੈੱਕ ਕਰੋ। ਠੀਕ ਆ। ਆਹ ਥਣ ਦਾ ਜਿਹੜਾ ਬਿਲਕੁਲ ਸਾਈਜ਼ ਸ਼ੇਪ ਹੈਗੀ ਆ ਤੇ ਵਿੱਥਾਂ ਵਿਰਲਾਂ ਬਿਲਕੁਲ ਤੁਸੀਂ ਨਾਰਮਲ ਚੈੱਕ ਕਰ ਲੈਣੀਆਂ ਨੇ। ਹਵਾਨੇ ਦਾ ਸਟਰਕਚਰ ਜਿਹੜਾ ਦੋਸਤੋ ਅੱਗੇ ਤੋਂ ਸਟਾਰਟ ਹੋ ਕੇ ਜਿਵੇਂ ਜਿਵੇਂ, ਹਜੇ ਮੈਂ ਸਮਾਂ ਇੱਕ ਵਾਰੀ ਫਿਰ ਨੋਟ ਕਰਾ ਦਿੰਦਾ, ਇੱਕ ਡੇਢ ਵਜੇ ਦਾ ਸਮਾਂ ਹੈਗਾ। ਤੇ ਚਵਾਈ ਵੀਰੇ ਦੀ ਸੁਬਾਹ ਕਿੰਨੇ ਵਜੇ ਕਰੀ ਆ?
ਇਹਦੀ ਸੁਬਾਹ ਸਾਢੇ ਪੰਜ ਵਜੇ ਦੀ ਚਵਾਈ ਹੋਈ ਜੀ।
ਸਾਢੇ ਪੰਜ ਵਜੇ ਦੀ।
ਹਾਂਜੀ
ਤੇ ਸ਼ਾਮ ਨੂੰ ਵੀ ਉਹ ਟਾਈਮ ਹੁੰਦਾ ਜੀ?
ਹਾਂਜੀ, ਸ਼ਾਮ ਨੂੰ ਇਹ ਸਾਢੇ ਪੰਜ ਛੇ ਵਜੇ ਚਵਾਈ ਕਰੀ ਜੀ।
ਠੀਕ ਆ। ਤੇ ਸਾਢੇ ਪੰਜ ਤੋਂ ਜਿਹੜਾ ਦੋਸਤੋ ਤੁਸੀਂ ਸਾਢੇ ਪੰਜ ਬਿਲਕੁਲ ਟਾਈਮ ਟੂ ਟਾਈਮ ਚਵਾਈ ਕਰ ਸਕਦੇ ਹੋ। ਹੁਣ ਵੀਰੇ ਆਪਾਂ ਚਵਾ ਕਿੰਨਾ ਦੇਣਾ ਜਿਹੜਾ ਨੈੱਟ ਵੀ ਕੋਈ ਵੀ ਘਰੇ ਆ ਜੇ ਭਰਾ?
ਇਹਦੇ ਥੱਲੇ ਗਿਆਰਾਂ ਕਿਲੋ ਦੁੱਧ ਹੁਣ ਜੀ ਤਿਆਰ ਹੈ ਜੀ ਕੰਡੇ ਵਾਲਾ।
ਕੰਡੇ ਵਾਲਾ ਜੀ।
ਹਾਂਜੀ, ਅਗਲਾ ਆਪਦੀ ਦੋ ਟਾਈਮ ਆਣ ਕੇ ਤਸੱਲੀ ਕਰ ਸਕਦੇ।
ਠੀਕ ਹੈ ਵੀਰੇ। ਤੇ ਬਿਲਕੁਲ ਥਣਾ ਥੁਣਾ ਦੀਆਂ ਸਾਫ਼ ਆ ਜੀ।
ਹਾਂਜੀ, ਐ ਇੱਕ ਓਕੇ ਆ ਜੀ, ਇੱਕ ਨੰਬਰ ਦੀ।
ਓਕੇ ਓਕੇ। ਆਹ ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਤੁਸੀਂ ਜ਼ਰੂਰ ਝਾਤ ਮਾਰੋ ਜੀ। ਆ ਕਰੋ ਚੈੱਕ।
ਅਗਲਾ ਆਪਦੀ ਦੋ ਟਾਈਮ ਤਸੱਲੀ ਕਰ ਸਕਦਾ ਆਣ ਕੇ ਜੀ।
ਠੀਕ ਆ। ਥਣਾ ਦਾ ਸਾਈਜ਼, ਹਵਾਨੇ ਦਾ ਸਾਈਜ਼ ਜਿਹੜਾ ਦੋਸਤੋ ਸੋਹਣਾ ਹੈਗਾ। ਤੇ ਗਿਆਰਾਂ ਲੀਟਰ ਦੀ ਵੀਰਾਂ ਦਾ ਵੀ ਨੈੱਟ ਚਵਾਈ ਆ ਹੁਣ। ਤੇ ਬਾਕੀ ਸੇਵਾ ਦਾ ਦੁੱਧ ਤੁਸੀਂ ਅੱਗੇ ਵੀ ਜਿਹੜੀ ਦੋਸਤੋ ਘਰੇ ਘਰੇਲੂ ਸੇਵਾ ਕਰਕੇ ਵੀ ਬਾਰਾਂ ਪਲੱਸ ਜਾਂ ਬਾਰਾਂ ਲੀਟਰ ਤੱਕ ਵੀ ਚਵਾਈ ਕਰ ਸਕਦੇ ਹੋ। ਇਹਨੂੰ ਵੀਰ ਜੀ ਦਿਖਾ ਦਈਏ ਖੋਲ ਕੇ। ਤੇ ਪਿੱਠ ਪੁੱਠ ਤੋਂ ਬਿਲਕੁਲ ਰਾਜੀ ਆ ਦੋਸਤੋ, ਚੌੜਾ ਪਿੱਠ ਪੁੱਠਾ ਤੇ ਬਿਲਕੁਲ ਬਰੀਕ ਚਮੜੀ ਦੇ ਵਿੱਚ ਦੋਸਤੋ ਇਹ ਜਿਹੜੀ ਮੱਝ ਹੈਗੀ ਵੀਰ ਹੋਣਾ ਦੇ ਕੋਲ। ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ।
ਸ਼ਾਮ ਦੇ ਟਾਈਮ ਤੇ ਬਹੁਤ ਚੰਗੀ ਬਣ ਜਾਂਦੀ ਹੈ।
ਮੈਂ ਕਿ ਦੇਖ ਰਿਹਾ ਵੀ ਜਿਹੋ ਜਿਹਾ ਬਣਾ ਥਣਾ ਸ਼ਾਮ ਨੂੰ ਬਿਲਕੁਲ ਜਦੋਂ ਖੜੀ ਹੁੰਦੀ ਨਾ ਡਟ ਕੇ।
ਹਾਂਜੀ ਵੀਰ ਜੀ,
ਹਾਂ
ਅਜੇ ਦੁਪਹਿਰ ਦਾ ਸਮਾਂ।
ਬਿਲਕੁਲ ਜੀ। ਕੱਦ ਕਾਠ ਜਿਹੜਾ ਦੋਸਤੋ ਨਾਰਮਲ ਮੱਝਾਂ ਦੇ ਵਿੱਚ ਕੱਦ ਕਾਠ ਹੈਗਾ। ਠੀਕ ਆ, ਨਾ ਬਾਹਲੀ ਛੋਟੀ ਆ, ਮੀਡੀਅਮ ਹਾਈਟ ਤੋਂ ਪਲੱਸ ਹੋਵੇਗੀ, ਇਹ ਜ਼ਰੂਰ ਨੋਟ ਕਰ ਲਓ, ਕਿਉਂਕਿ ਦੂਰੋਂ ਨੇੜਿਓਂ ਕਿਸੇ ਵੀ ਕਿਸਾਨ ਵੀਰ ਨੇ, ਫਾਰਮਰ ਨੇ ਚੱਲ ਕੇ ਆਉਣਾ। ਤੇ ਬਾਹਲੀ ਵੱਡੇ ਕੱਦ ਕਾਠ ਦੇ ਵਿੱਚ ਵੀ ਨਹੀਂ ਤੇ ਬਾਹਲੀ ਮਧਰੀ ਵੀ ਨਹੀਂ ਹੈਗੀ ਗੀ, ਤੇ ਬਿਲਕੁਲ ਮੀਡੀਅਮ ਹਾਈਟ ਆ। ਮੀਡੀਅਮ ਨਾਰਮਲ ਮੀਡੀਅਮ ਜਦੋਂ ਆਪਾਂ ਹਾਈਟ ਕਹਿ ਦਿੰਦੇ ਹਾਂ ਤੇ ਨਾਰਮਲ ਮੱਝਾਂ ਦੇ ਵਿੱਚ ਹਾਈਟ ਹੁੰਦੀ ਹੈ। ਜੇਕਰ ਸੌ ਦੀ ਗੱਲ ਕਰੀਏ ਤਾਂ ਸੱਤਰ ਮੱਝਾਂ ਤੁਹਾਨੂੰ ਇਹੋ ਜਿਹੀਆਂ ਮਿਲ ਜਾਂਦੀਆਂ ਨੇ ਮੀਡੀਅਮ ਹਾਈਟ ਤੋਂ ਪਲੱਸ ਵਾਲੀਆਂ। ਠੀਕ ਆ ਜੀ।
ਕੱਟੀ ਬਹੁਤ ਸੋਹਣੀ ਹੈ ਜੀ ਇਹਦੇ ਮਗਰ।
ਹਾਂਜੀ, ਕੱਟੀ ਵੀਰ ਜਿਹੜਾ ਵਾਰ-ਵਾਰ ਕਹਿ ਰਿਹਾ ਵੀ ਕੱਟੀ ਬਹੁਤ ਖੂਬਸੂਰਤ ਆ। ਠੀਕ ਹੈ ਜੀ, ਕੱਟੀ ਜ਼ਰੂਰ ਤੁਸੀਂ ਜਿਹੜੀ ਧਿਆਨ ਦੇ ਵਿੱਚ ਰੱਖ ਲਿਓ, ਕੱਟੀ ਮਗਰ ਜਿਹੜੀ ਇਸ ਮੱਝ ਦੇ ਹੈਗੀ ਆ। ਤੇ ਬਾਕੀ ਵੀਰ ਇਹਦਾ ਕਿੰਨਾ ਕੁ ਮੁੱਲ ਰੱਖਿਆ ਹੈਗਾ?
ਇਹਦਾ ਵੀਰ ਜੀ ਜਿਹੜਾ ਲੈਣ ਦੇਣ ਵਾਲਾ ਮੁੱਲ ਆਪਾਂ ਸੱਤਰ ਹਜ਼ਾਰ ਕਰਦੇ ਜੀ।
ਠੀਕ ਆ ਜੀ।
ਹਾਂਜੀ
ਤੇ ਸੱਤਰ ਹਜ਼ਾਰ ਲੈਣ ਦੇਣ ਵਾਲਾ ਮੁੱਲ ਵਿੱਚੋਂ ਕੋਈ ਹੈਗੀ ਗੁੰਜਾਇਸ਼ ਹੋਰ?
ਹਾਂਜੀ, ਕੋਈ ਮੌਕੇ ਤੇ ਹੋ ਜਾਊਗਾ ਮਾਨਤਾਨ।
ਖੁੱਲ੍ਹ ਕੇ ਕਰਿਓ ਯਾਰ, ਵੀ ਮਤਲਬ ਕਿ ਆਪਣੇ ਕੋਈ ਭੈਣ ਭਰਾ ਇਹ ਨਾ ਕੋਈ ਆਖੇ ਵੀ ਕੋਈ ਟਾਇਟ ਜਿਹਾ ਕੰਮ ਰੱਖਦੇ ਬਾਈ।
ਹਾਂਜੀ, ਕਰ ਦਾਂਗੇ ਜੀ। ਨਹੀਂ ਨਹੀਂ, ਕੋਈ ਨਹੀਂ, ਕਰ ਦਾਂਗੇ ਵੀਰ ਜੀ।
ਹਾਂਜੀ ਹਾਂਜੀ।
ਹਾਂਜੀ,
ਸੋ ਦੋਸਤੋ, ਵਿਜ਼ਿਟ ਕਰਕੇ ਤਸੱਲੀ ਤੁਸੀਂ ਕਰਨੀ ਹੈ। ਮਾਣ ਤਾਣ ਜਦੋਂ ਤੁਸੀਂ ਆ ਜਾਂਦੇ ਹੋ, ਦਿਲ ਨੂੰ ਚੀਜ਼ ਲੱਗਣੀ ਚਾਹੀਦੀ ਹੈ ਪਹਿਲੇ ਨੰਬਰ 'ਤੇ, ਉਸ ਤੋਂ ਬਾਅਦ ਸੌਦਾ ਹੋ ਜਾਂਦਾ। ਜੇਕਰ ਦਿਲ ਨੂੰ ਚੀਜ਼ ਨਾ ਲੱਗੇ ਦੋਸਤੋ ਤੇ ਉਹ ਸੌਦਾ ਵੀ ਜੱਕੋ ਤੱਕੋ ਵਾਲਾ ਨਾ ਕਰਿਆ ਕਰੋ। ਜੇਕਰ ਦਿਲ ਨੂੰ ਚੀਜ਼ ਲੱਗੂਗੀ, ਚਵਾਈ ਪਾਸ ਬਹਿੰਦੀ ਆ, ਤੁਹਾਡੇ ਫਿੱਟ ਬਹਿੰਦੀ ਆ, ਤੇ ਬੇਸ਼ੱਕ ਕੋਈ ਪੰਜ ਸੌ ਹਜ਼ਾਰ ਰੁਪਈਆ ਨਾ ਵੇਖਿਆ ਕਰੋ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਜਿਹੜਾ ਦੋਸਤੋ ਐਨੀਮਲ ਹੈਗਾ ਵਹਿੜ ਆ, ਤੇ ਵਹਿੜ ਮੈਨੂੰ ਲੱਗਦਾ ਵੀ ਅਜੇ ਸੂਣ ਵਾਲੀ ਹੈ।
ਹਾਂਜੀ, ਸੂਣ ਵਾਲੀ ਹੈ ਵੀਰ ਜੀ ਵੈੜ।
ਠੀਕ ਆ। ਤੇ ਇੱਕ ਵੀਰ ਗੁਰਵੰਤ ਬਾਈ ਇਹਦਾ ਸੂਆ ਦੱਸੀਏ ਕਿੰਨਵਾਂ ਸੂਗੀ?
ਇਹ ਵੀਰ ਜੀ ਸੂਆ ਦਾ ਦੂਜਾ ਸੂਣੀ ਹੈ, ਭਾਵੇਂ ਪਹਿਲਣ ਆ ਜਾਈਏ, ਪਰ ਪਹਿਲੇ ਸੂਏ ਬਹੁਤ ਪੋਲੀ ਸੂ ਪਈ ਹੈ ਵੈੜ।
ਠੀਕ ਆ ਜੀ।
ਹਾਂਜੀ, ਹੁਣ ਦੂਜਾ ਸੂਆ ਸੂਣ ਜਾ ਰਹੀ।
ਹੁਣ ਦੂਜੇ ਨੇ ਸੂਣਾ ਤੇ ਦਿਨ ਕਿੰਨੇ ਕੁ ਲੈ ਜੂ?
ਹਾਂਜੀ, ਦੇਣਾ ਜੀ ਹਫ਼ਤਾ ਲੈ ਜਾਊ ਵੀਰ ਜੀ। ਬਹੁਤ ਠੰਡੀ ਵੈੜ, ਭਾਵੇਂ ਇੱਦਾਂ ਥੱਲੇ ਬਹਿ ਜੀ,
ਹਫਤਾ ਲੈ ਜੂਗੀ। ਠੀਕ ਆ। ਹਾਂ, ਹਵਾਨੇ ਹੋਣ ਵਾਲੇ ਪਾਸੇ ਤੋਂ ਬਾਈ ਚਿੱਪ ਕੱਢ ਬਣ ਜਾਣੀ ਅਜੇ, ਜੇਕਰ ਇੱਕ ਹਫਤਾ ਲੈ ਜਾਂਦੀ ਹੈ ਤੇ।
ਕੋਈ ਚੱਕਰ ਨਹੀਂ।
ਹਾਂਜੀ ਹਾਂਜੀ। ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ, ਜ਼ਰੂਰ ਧਿਆਨ ਰੱਖ ਲਿਓ। ਡੱਬੀ ਤੇ ਬਰਾਊਨ ਤੇ ਵਾਈਟ ਤੇ ਜਿਹੜੇ ਡੱਬ ਹੈਗੇ ਆ ਵਹਿੜ ਦੇ, ਤੇ ਖੂਬਸੂਰਤ ਹੈਗੀ ਬੋਦੀ ਵਾਲੀ ਵਹਿੜ ਤੇ ਸੈਕੰਡ ਟਾਈਮਰ ਆ, ਦੂਜਾ ਸੂਆ ਸੂਣ ਜਾ ਰਹੀ ਆ।
ਹਾਂਜੀ
ਵੀਰ ਕਹਿੰਦਾ ਬੇਸ਼ੱਕ ਕਹਿਣ ਨੂੰ ਭਾਵੇਂ ਪਹਿਲਾ ਸੂਆ ਵੀ ਕਹਿ ਦਈਏ ਚੱਲ ਜਾਂਦੀ ਆ, ਪਰ ਅਸਲ ਦੇ ਵਿੱਚ ਜਿਹੜੇ ਸੈਕੰਡ ਟਾਈਮਰ ਆ, ਦੂਜਾ ਸੂਆ ਸੂਣ ਜਾ ਰਹੀ ਆ। ਤੇ ਥਣ ਹਵਾਨਾ ਜਿਹੜਾ ਤੁਸੀਂ ਵੇਖ ਕੇ ਚੈੱਕ ਕਰੋ, ਆਹ ਕਰੋ ਜੀ। ਠੀਕ ਆ ਜੀ, ਵਿੱਥਾਂ ਵਿਰਲਾਂ ਪੂਰੀਆਂ ਨੇ ਥਣਾਂ ਦੇ ਵਿੱਚ।
ਹਾਂਜੀ, ਵੀਹ ਤੋਂ ਬਾਈ ਕਿਲੋ ਇਹਨੇ ਕੰਡਾ ਕਰਾਇਆ ਜੀ ਪਹਿਲੇ ਸੂਏ।
ਪਹਿਲੇ ਸੂਬੇ ਦੇ ਵਿੱਚ ਜੀ ਵੀਹ ਬਾਈ ਕਿਲੋ ਕੰਡਾ ਕਰਾਇਆ ਹੈ।
ਹਾਂਜੀ, ਪਹਿਲੇ ਸੂਏ। ਹਾਂਜੀ,
ਠੀਕ ਹੈ। ਨਹੀਂ ਵਹਿੜ ਫਿਰ ਹੈਗੀ ਹੈ ਤਕਰੀਬਨ, ਵੀਰ ਜੀ ਇਹਨੂੰ ਦਿਖਾਈਏ ਖੋਲ ਕੇ। ਇੱਕ ਹਫਤਾ ਛੇ ਦਿਨ, ਇੱਕ ਹਫਤਾ ਜਿਹੜਾ ਦੋਸਤੋ ਹਜੇ ਖੁੱਲ੍ਹਣਾ ਹੈ ਪੂਰਾ ਲੇਵਾ।
ਅਜੇ ਖੁੱਲਣਾ ਜੀ।
ਜਿਹੋ ਜੀ ਦੋਸਤੋ ਇਸ ਦੀ ਲੇਵੇ ਦੀ ਸ਼ੇਪ ਬਣਨੀ ਆ, ਤਕਰੀਬਨ ਦੱਸੂਗੀ ਆਪ ਵਹਿੜ। ਮਗਰਲੇ ਥਣਾਂ ਦੀ ਦੋਸਤੋ ਮੋਸਟਲੀ ਕੀ ਹੁੰਦਾ ਵਹਿੜਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਬਿਲਕੁਲ ਮਕਈ ਮਗਰਲੇ ਥਣ ਜਿਹੜੇ ਆ ਜੋੜ ਕੇ ਰੱਖਦੀਆਂ ਨੇ। ਸੋ ਬਰਾਬਰਤਾ ਜਿਹੜੀ ਆ ਥਣਾਂ ਦੀ, ਗੈਪ ਅੰਤਰ ਦੀ ਗੱਲ ਕਰੀਏ ਤੇ ਪੂਰੇ ਥਣਾਂ ਦੇ ਵਿੱਚ ਗੈਪ ਅੰਤਰ ਆ, ਚਾਹੇ ਕਿਸੇ ਪਾਸੇ ਵੀ ਨੋਟ ਕਰ ਲਈਏ। ਆ ਕਰੋ ਚੈੱਕ ਜੀ। ਅੱਛਾ ਗੁਰਵੰਤ ਵੀਰੇ, ਫਿਰ ਇਹਦਾ ਕੀ ਡਿਮਾਂਡ ਕੀਤੀ ਹੋਈ ਹੈ?
ਇਹਦਾ ਵੀਰ ਜੀ ਪਚਵੰਜਾ ਹਜ਼ਾਰ ਮੁੱਲ ਲੈਣ ਦੇਣ ਵਾਲਾ ਜਿਹੜਾ।
ਪਚਵੰਜਾ ਹਜ਼ਾਰ।
ਹਾਂਜੀ, ਵੈੜ ਤਾਂ ਆਪਣੀ ਸੱਠ ਹਜ਼ਾਰ ਦੀ ਹੈ, ਪਰ ਹੁਣ ਅਜੇ ਦਿਨ ਲੈਂਦੀ ਹੈ ਪੰਜ ਸੱਤ, ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ, ਅੱਜ ਪਚਵੰਜਾ ਹਜ਼ਾਰ ਦੀ ਹੈ।
ਹਾਂਜੀ
ਠੀਕ ਆ, ਅੱਜ ਪਚਵੰਜਾ ਹਜ਼ਾਰ ਦੀ ਜਿਹੜੀ ਦੋਸਤੋ ਵਹਿੜ ਦਾ ਮੁੱਲ ਹੈਗਾ।
ਹਾਂਜੀ,
ਠੀਕ ਆ, ਵਹਿੜ ਚੰਗੀ ਆ। ਸੋ ਕਿਸੇ ਵੀਰ ਨੇ ਘਰੇਲੂ ਘਰੇ ਸਾਂਭਣੀ ਆ, ਉਹ ਵੀ ਤੁਸੀਂ ਲੈ ਕੇ ਜਾ ਸਕਦੇ ਹੋ। ਤੇ ਇਸ ਤੋਂ ਬਾਅਦ ਇੱਕ ਅਗਲੀ ਵਹਿੜ ਜਿਹੜੀ ਹੈ ਆ ਗਈ ਹੈ ਦੋਸਤੋ, ਉਹ ਮੈਨੂੰ ਲੱਗਦਾ ਵੀ ਇਹ ਵੀ ਬਾਈ ਸੂਣ ਵਾਲੀ ਹੈ ਨਾ?
ਨਹੀਂ ਇਹ ਸੂਈ ਹੈ।
ਸੂਈ ਹੈ ਜੀ।
ਹਾਂਜੀ,
ਕਰੀਏ ਇਹਨੂੰ ਮਾੜਾ ਜੀ, ਆ ਕਰੋ ਚੈੱਕ ਜੀ।
ਥਣ ਹਵਾਨਾ ਜਿਹੜਾ ਦੋਸਤੋ ਬਹੁਤ ਖੂਬਸੂਰਤ ਆ, ਠੀਕ ਆ। ਤੇ ਲੇਵੇ ਦਾ ਆਕਾਰ ਜਿਹੜਾ ਬਿਲਕੁਲ ਤੁਹਾਨੂੰ ਦੱਸਦਾ ਹੋਵੇਗਾ ਵੀ ਚੰਗਾ ਸੋਹਣਾ ਲੇਵਾ ਲੱਗਾ। ਤੇ ਬੱਚਾ ਵੀਰ ਇਹਦੇ ਨੀਚੇ ਕੀ ਆ ਗਿਆ?
ਇਹਦੇ ਵਿੱਚ ਵੱਛੀ ਹੈ ਜੀ ਉਹ ਡੱਬੀ।
ਬੱਚੀ ਡੱਬੀ ਆ, ਉਹ ਆਪਾਂ ਦਿਖਾਵਾਂਗੇ, ਕੋਈ ਗੱਲ ਨਹੀਂ।
ਹਾਂਜੀ, ਖਾ ਦੇਣੀ।
ਤੇ ਸੂਆ ਦੂਜਾ ਸੂਈ ਹੈ?
ਹਾਂਜੀ, ਦੂਜਾ ਸੂਆ ਸੂਈ।
ਦੂਜਾ ਸੂਆ ਦੋਸਤੋ, ਸੈਕੰਡ ਟਾਈਮਰ ਇਹ ਵੀ ਵੈੜ ਹੈ, ਸੂਈ ਹੈਗੀ। ਤੇ ਦਿਨ ਵੀਰ ਕਿੰਨੇ ਕੁ ਦੀ ਸੂਈ ਹੈ
ਇਹਨੂੰ ਸੂਈ ਨੂੰ ਚੌਥਾ ਦਿਨ ਹੋ ਗਿਆ ਵੀਰ ਜੀ।
ਅੱਜ?
ਹਾਂਜੀ, ਹੁਣ ਵੀਹ ਕਿਲੋ ਦੁੱਧ ਤਿਆਰ ਹੈ ਇਹਦੇ ਥੱਲੇ ਬੋਲਾ ਜੀ।
ਚੌਥਾ। ਹੁਣ ਕਿੰਨਾ ਬੌਲੇ ਦੇ ਵਿੱਚ ਕੀ ਹੈਗਾ ਜੀ? ਵੀਹ ਕਿਲੋ ਬਿਲਕੁਲ ਆ ਵੀ ਕੋਈ ਵੀ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ।
ਹਾਂਜੀ। ਹਾਂਜੀ, ਕੋਈ ਕਿਸੇ ਨੂੰ ਸ਼ੱਕ ਹੋਵੇ ਤਾਂ ਆਣ ਕੇ ਆਪਦਾ ਤਸੱਲੀ ਕਰ ਸਕਦਾ ਅਗਲਾ।
ਠੀਕ ਹੈ ਭਰਾ, ਠੀਕ ਆ।
ਹਾਂਜੀ,
ਇਹਨੂੰ ਵੀ ਗੁਰਵੰਤ ਬਾਈ ਖੋਲ ਲਈਏ। ਸੋਹਣਾ ਜਿਹੜਾ ਅਡਰ ਦਾ ਆਕਾਰ ਹੈਗਾ ਦੋਸਤੋ, ਸਟਰਕਚਰ ਹਵਾਨੇ ਦਾ ਸੋਹਣਾ ਤੇ ਥਣ ਥੁਣ ਚੰਗੀ ਸੋਹਣੀ ਵਿੱਥੀ ਵਿਰਲ ਤੇ ਹੈਗੇ ਆ। ਤੇ ਬਾਕੀ ਬਿਲਕੁਲ ਥਣ ਵੀ ਸੋਹਣਾ ਲੱਗਾ, ਕੋਈ ਇਹ ਨਹੀਂ ਵੀ ਛੋਟਾ ਜਿਹਾ ਕੋਈ ਥਣ, ਥਣ ਬਿਲਕੁਲ ਮੁੱਠੀ ਵਾਲਾ। ਕਿਸੇ ਨੇ ਵੀ ਚਵਾਈ ਕਰਨੀ ਆ ਬੜੇ ਆਰਾਮ ਨਾਲ ਤੁਸੀਂ ਚਵਾਈ ਕਰੋਗੇ, ਠੀਕ ਆ ਜੀ। ਛੋਟੇ ਥਣ ਦੀ ਜਿਹੜੀ ਚਵਾਈ ਆ ਦੋਸਤੋ ਲੌਂਗ ਸਮਾਂ ਲੈ ਜਾਂਦੀ, ਲੰਮਾ ਸਮਾਂ ਲੈ ਜਾਂਦੀ ਹੈ।
ਚੌਵੀ ਤੋਂ ਪੱਚੀ ਕਿਲੋ ਦੁੱਧ ਦਊ ਵੀਰ ਜੀ।
ਇਹ ਚੌਵੀ ਤੋਂ ਪੱਚੀ ਕਿਲੋ ਜੀ,
ਹਾਂਜੀ, ਜੇ ਹਿਸਾਬ ਨਾਲ ਸਟਾਰਟਿੰਗ ਹੈ ਕਰਮ ਵਾਲੀ।
ਠੀਕ ਹੈ ਜੀ।
ਹਾਂਜੀ।
ਨਹੀਂ ਦੇਣਾ ਚਾਹੀਦਾ ਵੀ ਹੈ ਜੀ, ਠੀਕ ਆ।
ਹਾਂਜੀ,
ਆਹ ਵੱਛੀ ਆ, ਵੱਛੀ ਆ ਨੀਚੇ, ਠੀਕ ਆ।
ਆਹ ਵੱਛੀ ਹੈ ਜੀ ਮਗਰ। ਆਹ ਵੇਖੋ, ਚੌਥਾ ਦਿਨ ਹੈ ਜੀ।
ਵੱਛੀ ਜਿਹੜੀ ਆ ਦੋਸਤੋ ਇਸ ਵੈੜ ਦੇ ਮਗਰ ਆ, ਠੀਕ ਹੈ ਜੀ। ਜ਼ਰੂਰ ਤੁਸੀਂ ਨੋਟ ਕਰਿਓ ਤੇ ਠੀਕ ਆ ਭਰਾ ਜੀ। ਲਓ ਵੀ ਦੋਸਤੋ ਜ਼ਰੂਰ ਤੁਸੀਂ ਹੱਥ ਪਾ ਸਕਦੇ ਹੋ, ਵੈੜ ਇਹ ਵੀ ਬਹੁਤ ਖੂਬਸੂਰਤ ਆ। ਬਾਕੀ ਤਸੱਲੀ ਮੈਂ ਵਾਰ-ਵਾਰ ਕਹਿੰਦਾ ਹੁਣਾ, ਦੂਰੋਂ ਨੇੜਿਓਂ ਪਹੁੰਚ ਕੇ ਮੇਰੇ ਭਰਾ ਤਸੱਲੀ ਤੁਸੀਂ ਕਰਨੀ ਆ ਆਪਦੀ, ਬਿਲਕੁਲ ਤਸੱਲੀ, ਦੋ ਟਾਈਮ ਦੀ ਤਿੰਨ ਟਾਈਮ ਦੀ ਤਸੱਲੀ ਕਰਕੇ ਤਸੱਲੀ ਦੀ ਵੀ ਤਸੱਲੀ ਕਰਾ ਦਿਆ ਕਰੋ ਬੇਸ਼ੱਕ। ਕਿਉਂ ਕਿਉਂ ਵੀਰ?
ਹਾਂਜੀ ਹਾਂਜੀ।
ਤੇ ਗੁਰਵੰਤ ਵੀਰੇ ਇਹਦਾ ਮੁੱਲ ਫਿਰ ਕੀ ਲੈ ਦੇ ਦੱਸਿਆ ਸੀ?
ਇਹਦਾ ਮੁੱਲ ਵੀਰ ਜੀ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ, ਮੁੱਲ ਭਾਵੇਂ ਪਚਵੰਜਾ ਹਜ਼ਾਰ ਕਰ ਲਈਏ।
ਅੱਛਾ, ਪੰਜਾਹ ਹਜ਼ਾਰ ਦੀ ਹਾਂ ਨਾ ਦੇ ਦਾਂਗੇ,
ਹਾਂਜੀ, ਪੰਜਾਹ ਹਜ਼ਾਰ ਦੀ ਜਿਹੜੀ ਛੱਡ ਦਾਂਗੇ ਆਪਾਂ।
ਛੱਡ ਦਾਂਗੇ ਜਿਹੜੀ।
ਹਾਂਜੀ,
ਠੀਕ ਆ ਦੋਸਤੋ, ਕੱਦ ਕਾਠੀ ਜਿਹੜਾ ਦੋ ਵੈੜਾਂ ਦਾ ਬਿਲਕੁਲ ਇਕੁਅਲ ਹੈਗਾ, ਬਰਾਬਰ ਕੱਦ ਕਾਠ ਦੇ ਵਿੱਚ ਆ ਤੇ ਕੱਦ ਕਾਠੀ ਪੂਰਾ ਹੈਗਾ ਵੈੜਾਂ ਦਾ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਜਿਹੜੀ ਵੈੜ ਆ ਉਹ ਸੂਈ ਏ, ਅੱਜ ਬਿਲਕੁਲ ਤਾਜ਼ੀ ਸੂਈ ਆ। ਬਾਕੀ ਵੀਰ ਤੋਂ ਪੁੱਛਦੇ ਆ, ਜੇਰ ਪੈਣੀ ਹਜੇ।
ਅਜੇ ਜੇਰ ਪਾਉਣੀ ਹੈ ਜੀ। ਹਾਂਜੀ,
ਤੇ ਵੀਰ ਇੱਕ ਤਾਂ ਸੂਆ ਦੱਸ ਦਈਏ ਜੀ, ਕਿੰਨਵਾਂ ਸੂਈ ਆ?
ਸੂਆ ਦੂਜਾ ਸੂਈ ਵੀਰ ਜੀ।
ਸੈਕੰਡ ਟਾਈਮਰ ਹੈ ਜੀ।
ਹਾਂਜੀ,
ਤੇ ਤਕਰੀਬਨ ਅੱਜ ਮਾਰਨਿੰਗ ਦੀ ਗੱਲ ਕਰੀਏ ਕਿੰਨੇ ਕੁ ਟਾਈਮ ਦੀ ਸੂਈ ਹੁਣ?
ਇਹਨੂੰ ਸੂਈ ਨੂੰ ਇੱਕ ਘੰਟਾ ਹੋਇਆ ਜੀ।
ਘੰਟਾ, ਬਾਰਾਂ ਕੁ ਵਜੇ ਦੇ ਨੇੜੇ ਤੇੜੇ ਹੈ ਨਾ।
ਹਾਂਜੀ, ਬਾਰਾਂ ਵਜੇ ਸੂਈ।
ਹਾਂ ਠੀਕ ਹੈ ਦੋਸਤੋ, ਬਾਰਾਂ ਕੁ ਵਜੇ ਦਾ ਜਿਹੜਾ ਸਮਾਂ ਸੀਗਾ, ਹੁਣ ਸੂਈ ਹਜੇ ਜੇਰ ਪੈਣੀ ਆ, ਠੀਕ ਹੈ ਜੀ।
ਵੱਛੀ ਦਿੱਤੀ ਇਹਨੇ।
ਬੱਛੀ ਬਿਲਕੁਲ ਨੀਚੇ ਆ, ਨੀਚੇ ਬੱਛੀ ਆ। ਤੇ ਵਹਿੜ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਅੱਜ ਬਿਲਕੁਲ ਤਾਜ਼ੀ ਸੂਈ ਹੈ। ਆ ਕਰੋ ਚੈੱਕ ਜੀ।
ਥਣ ਥਣ ਬਹੁਤ ਸੋਹਣਾ ਲੱਗਾ ਵੈੜ ਨੂੰ।
ਥਣ ਥੁਣ ਜਿਹੜਾ ਦੋਸਤੋ ਬਾਕਮਾਲ ਥਣ ਹੈਗਾ, ਵੀ ਸ਼ੇਪ ਥਣਾਂ ਦੀ ਤੁਸੀਂ ਵੇਖ ਸਕਦੇ ਹੋ। ਤੇ ਹੁਣ ਤਾਂ ਤਕਰੀਬਨ ਹਜੇ ਬੌਲੇ ਦਾ ਹਜੇ ਵੀਰ ਉਹਨਾਂ ਨੇ ਚਲੋ ਚਵਾਈ ਨਹੀਂ ਕੀਤੀ, ਖੀਸ ਤੋਂ ਥੋੜ੍ਹਾ ਜਿਹਾ ਨਹੀਂ ਕੱਢਿਆ ਹੈਗਾ। ਬਾਕੀ ਅਕੜਾ ਜਿਹੜਾ ਥੋੜ੍ਹਾ ਥਣਾਂ ਦਾ ਕਰਕੇ ਥੋੜ੍ਹਾ ਲੱਗਦਾ, ਬਾਕੀ ਥਣ ਬਹੁਤ ਸੋਹਣੇ ਹੈਗੇ ਆ। ਆ ਵੇਖੋ ਹਰ ਪਾਸੇ ਹਰ ਐਂਗਲ ਤੋਂ ਤੁਸੀਂ ਥਣਾਂ ਦੀ ਕੁਆਲਿਟੀ ਦੇਖ ਲਓ। ਆ ਕਰੋ ਚੈੱਕ ਜੀ।
ਠੀਕ ਆ। ਤੇ ਵੀਰ ਸੂਆ ਦੂਜਾ ਸੂਈ ਤੇ ਇਹਦਾ ਮੁੱਲ ਵੀ ਜ਼ਰੂਰ ਦੱਸ ਦਿਓ ਇੱਕ।
ਹਾਂਜੀ, ਦੂਜਾ ਸੂਆ ਸੂਈ ਵੀਰ ਜੀ।
ਹਾਂਜੀ, ਮੁੱਲ ਵੀਰ ਕਿੰਨਾ?
ਇਹਦਾ ਮੁੱਲ ਆਪਾਂ ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚਾਲੀ ਹਜ਼ਾਰ ਦੀ।
ਹਾਂਜੀ।
ਠੀਕ ਆ ਜੀ, ਠੀਕ ਆ, ਜ਼ਰੂਰ ਜੀ। ਆ ਕਰਾਈਏ ਚੈੱਕ ਵੀਰ।
ਹਾਂਜੀ।
ਨੀਚੇ ਵੱਛੀ ਆ ਗਈ ਨਾ?
ਹਾਂਜੀ, ਵੱਛੀ ਹੈ ਜੀ।
ਨੀਚੇ ਵੱਛੀ ਆ ਗਈ ਦੋਸਤੋ। ਚਾਲੀ ਹਜ਼ਾਰ ਜਿਹੜਾ ਰੇਟ ਆ ਲੈ ਦੇ, ਵੀਰ ਨੇ ਕਹਿਤਾ ਵੀ ਚਾਲੀ ਹਜ਼ਾਰ ਲੈ ਦੇ ਆ। ਤੇ ਬੇਸ਼ੱਕ ਤੁਸੀਂ ਹਵਾਨਾ ਵੇਖ ਕੇ ਚੈੱਕ ਕਰੋ। ਠੀਕ ਆ ਜੀ। ਬਿਲਕੁਲ ਤਾਜ਼ਾ ਸੂਆ ਪਸ਼ੂ ਆ ਜਿਹੜਾ ਦੋਸਤੋ, ਤੁਹਾਨੂੰ ਨਾਰਮਲੀ ਪਤਾ ਹੈ ਵੀ ਜਦੋਂ ਪਸ਼ੂ ਤਾਜ਼ਾ ਸੂੰਦਾ ਤੇ ਕੁਝ ਸਮਾਂ ਜਿਹੜਾ ਬਾਰਾਂ ਤੋਂ ਚੌਵੀ ਘੰਟੇ।
ਥਣ ਹਵਾਨਾ ਆਪਦੇ ਵਜੂਦ ਤੋਂ ਜ਼ਿਆਦਾ ਬਣਾਈ ਫਿਰਦੀ ਹੈ ਜੀ।
ਬਿਲਕੁਲ ਵੈੜ ਉੱਪਰੋਂ ਓਡੀ ਮਹਿਸੂਸ ਨਹੀਂ ਹੁੰਦੀ ਜਿਹੋ ਜਿਹਾ ਚਲੋ ਕਰਮਾਂ ਵਾਲੀ ਥਣ ਲੇਵਾ ਆ।
ਹਾਂਜੀ।
ਕਰੋ ਚੈੱਕ ਜੀ। ਸੋਹਣੀ ਵੈੜ ਆ ਦੋਸਤੋ। ਤੇ ਚਾਲੀ ਹਜ਼ਾਰ ਦੱਸਤਾ ਵੀਰਾਂ ਦਾ।
ਹਾਂਜੀ, ਇਹ ਜੀ ਚਾਲੀ ਹਜ਼ਾਰ ਦਾ ਮੁੱਲ।
ਠੀਕ ਆ, ਚਾਲੀ ਹਜ਼ਾਰ ਜਿਹੜਾ ਵੀਰਾਂ ਦਾ ਮੁੱਲ ਆ ਬਸ ਲੈ ਦੇ ਜਿਹੜਾ।
ਹਾਂਜੀ।
ਬਾਕੀ ਗੁੰਜਾਇਸ਼ ਜਿਹੜੀ ਆ ਦੋਸਤੋ ਮਾਨਤਾਨ ਤੁਸੀਂ ਕਰਾਉਣਾ ਹੁੰਦਾ ਮੌਕੇ ਤੇ, ਤਸੱਲੀ ਕਰ ਲਓ, ਉਸ ਤੋਂ ਬਾਅਦ ਤੁਸੀਂ ਮਾਨਤਾਨ ਜ਼ਰੂਰ ਕਰਾ ਸਕਦੇ ਹੋ। ਕੋਈ ਫਿਕਸ ਰੇਟ ਨਹੀਂ ਹੈਗਾ ਕਿਸੇ ਚੀਜ਼ ਦਾ ਵੀ, ਮਾਨਤਾਨ ਮੌਕੇ ਦਾ ਜ਼ਰੂਰ ਹੋ ਜਾਂਦਾ। ਤੇ ਗੁਰਵੰਤ ਵੀਰੇ ਇੱਕ ਜਿਹੜੇ ਸੰਪਰਕ ਨੰਬਰ ਵੀ ਜ਼ਰੂਰ ਦੱਸਿਓ।
ਸੰਪਰਕ ਨੰਬਰ ਹੈਗਾ ਜੀ ਅਠਾਨਵੇਂ ਪੰਜ ਸਤਵੰਜਾ ਸੱਤਰ ਤਿੰਨ ਇਕਹੱਤਰ।
ਹਾਂਜੀ ਹਾਂਜੀ
ਇੱਕ ਨੰਬਰ ਹੋਰ ਜੀ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਦੋਸਤੋ ਦੋਨੋਂ ਨੰਬਰ ਨੇ, ਦੋਨੋਂ ਨੰਬਰ ਮੈਂ ਸਕਰੀਨ ਤੇ ਲਾ ਦੇਣੇ ਆ ਨੀਚੇ। ਦੋਨੋਂ ਨੰਬਰਾਂ ਤੇ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ। ਵਧੇਰੇ ਗੱਲਬਾਤ ਤੁਸੀਂ ਵੀਰ ਦੇ ਨਾਲ ਕਰਨੀ ਹੈਗੀ ਆ, ਦੋਨੋਂ ਨੰਬਰ ਆਪਾਂ ਚੱਲਦੇ ਕਰ ਦਿੰਦੇ ਆ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।